ਸਤਿ ਸ਼੍ਰੀ ਅਕਾਲ ਜੀ। ਅੱਜ ਬਣਾਵਾਂਗੇ ਕੱਚੇ ਅੰਬਾਂ ਦੀ ਖੱਟੀ ਮਿੱਠੀ ਚਟਣੀ। ਇੱਧਰ ਆਪਾਂ ਮੈਂਗੋ ਲਏ ਨੇ ਤਿੰਨ, ਗੁੜ ਲਿਆ, ਕਲੌਂਜੀ, ਕਾਲੀ ਮਿਰਚ, ਹਿੰਗ, ਸੁੱਕਾ ਧਨੀਆ, ਸੌਂਫ। ਸਭ ਤੋਂ ਪਹਿਲਾਂ ਆਪਾਂ ਮੈਂਗੋ ਨੂੰ ਚੰਗੀ ਤਰ੍ਹਾਂ ਕੱਦੂਕਸ਼ ਕਰਾਂਗੇ। ਮੈਂਗੋ ਆਪਾਂ ਧੋ ਲਏ, ਧੋ ਕੇ ਸੁਕਾ ਲਏ ਚੰਗੀ ਤਰ੍ਹਾਂ। ਹੁਣ ਇਸ ਨੂੰ ਕੱਦੂਕਸ ਕਰਾਂਗੇ। ਮੈਂਗੋ ਨੂੰ ਕੱਦੂਕਸ ਕਰ ਲਿਆ। ਇੱਧਰ ਆਪਾਂ ਗੁੜ ਬਰੀਕ ਟੁਕੜਿਆਂ 'ਚ ਕਰਿਆਗਾ। ਇੱਧਰ ਆਪਣਾ ਪੈਨ ਗਰਮ ਹੋ ਚੁੱਕਿਆ। ਸਭ ਤੋਂ ਪਹਿਲਾਂ ਹਿੰਗ, ਸੁੱਕਾ ਧਨੀਆ, ਸੌਂਫ, ਇਹਨਾਂ ਨੂੰ ਥੋੜਾ ਜਿਹਾ ਪਕਾਵਾਂਗੇ। ਕਲੌਂਜੀ ਨੂੰ ਬਾਅਦ 'ਚ ਪਾਵਾਂਗੇ। ਇਸ ਨੂੰ ਤੁਸੀਂ ਧੁੱਪ ਵੀ ਲਵਾ ਸਕਦੇ ਹੋ ਜਾਂ ਥੋੜਾ ਜਿਹਾ ਪਕਾ ਵੀ ਸਕਦੇ ਹੋ। ਇੱਧਰ ਆਪਣਾ ਪੈਨ ਗਰਮ ਹੋ ਚੁੱਕਿਆ। 1 ਤੋਂ 2 ਮਿੰਟ ਲਈ ਚੰਗੀ ਤਰ੍ਹਾਂ ਪਕਾਵਾਂਗੇ। ਮਸਾਲੇ ਭੁੰਨੇ ਗਏ, ਹੁਣ ਇਸ ਨੂੰ ਪਲੇਟ 'ਚ ਕੱਢਾਂਗੇ। ਮਿਕਸਰ ਜਾਰ 'ਚ ਪਾ ਕੇ ਉਹਨੂੰ ਪੀਸਾਂਗੇ। ਜ਼ਿਆਦਾ ਬਰੀਕ ਨਹੀਂ ਪੀਸਣੇ, ਦਰਦਰੇ ਜਿਹੇ ਕਰ ਲੈਣੇ। ਹੁਣ ਕਲੌਂਜੀ ਨੂੰ ਭੁੰਨਾਂਗੇ। ਤੋਂ ਪਹਿਲਾਂ ਪੈਨ 'ਚ ਪਾਵਾਂਗੇ ਕੱਦੂਕਸ਼ ਕਰੇ ਹੋਏ ਮੈਂਗੋ। ਹੁਣ ਇਸ ਵਿੱਚ ਪਾਵਾਂਗੇ ਬਰੀਕ ਪੀਸ ਕਰੇ ਹੋਏ ਗੁੜ ਦੇ। ਗੁੜ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਇਸ ਨੂੰ 10-15 ਮਿੰਟ ਲਈ ਢੱਕਣ ਨਾਲ ਢੱਕ ਦਾਂਗੇ, ਤਾਂ ਕਿ ਗੁੜ ਮੈਂਗੋ 'ਚ ਚੰਗੀ ਤਰ੍ਹਾਂ ਮਿਕਸ ਹੋ ਜਾਏ। ਥੋੜੇ ਟਾਈਮ ਬਾਅਦ ਇਸ ਨੂੰ ਚੈੱਕ ਕਰਦੇ ਰਹਿਣਾ ਚਾਹੀਦਾ। ਗੁੜ ਚੰਗੀ ਤਰ੍ਹਾਂ ਮਿਕਸ ਹੋ ਰਿਹਾ ਜੀ। ਗੁੜ ਚੰਗੀ ਤਰ੍ਹਾਂ ਮਿਕਸ ਹੋ ਗਿਆ। ਮੈਂਗੋ ਪਾਣੀ ਸੋਖਣ ਲੱਗ ਗਏ। ਮੈਂਗੋ ਪਾਣੀ ਸੋਖ ਰਹੇ ਨੇ। ਹੁਣ ਇਸ ਵਿੱਚ ਪਾਵਾਂਗੇ ਸੁੱਕੇ ਮਸਾਲੇ। 1 ਚਮਚ ਨਮਕ, ਲਾਲ ਮਿਰਚ, ਗਰਮ ਮਸਾਲਾ, ਹਲਦੀ। ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। 5 ਤੋਂ 7 ਮਿੰਟ ਲਈ ਖਾਣਾ ਢੱਕ ਦਾਂਗੇ। ਮਸਾਲੇ ਚੰਗੀ ਤਰ੍ਹਾਂ ਪੱਕ ਗਏ। ਅੰਬ ਚੰਗੀ ਤਰ੍ਹਾਂ ਪਾਣੀ ਸੁੱਕ ਗਏ ਜੀ। ਹੁਣ ਇਸ ਵਿੱਚ ਪਾਵਾਂਗੇ ਆ ਮਸਾਲੇ। ਇਹਨਾਂ ਨੂੰ ਆਪਾਂ ਪੀਸ ਲਿਆ ਕੁੰਡੇ ਵਿੱਚ, ਜ਼ਿਆਦਾ ਬਰੀਕ ਨਹੀਂ ਕਰਿਆ, ਦਰਦਰੇ ਜਿਹੇ ਰੱਖੇ ਨੇ। ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਇਸ ਨੂੰ 10 ਮਿੰਟ ਲਈ ਚੰਗੀ ਤਰ੍ਹਾਂ ਪਕਾਵਾਂਗੇ। ਅੰਬਾਂ ਦੀ ਚਟਨੀ ਬਣ ਕੇ ਤਿਆਰ ਹੈ ਜੀ। ਚਟਨੀ ਨੂੰ 10 ਮਿੰਟ ਲਈ ਠੰਡਾ ਹੋਣ ਲਈ ਰੱਖਤਾ। ਚਟਨੀ ਠੰਡੀ ਹੋ ਚੁੱਕੀ ਹੈ। ਹੁਣ ਇਸ ਨੂੰ ਇੱਕ ਬਾਉਲ 'ਚ ਪਾਵਾਂਗੇ। ਖੱਟੀ ਮਿੱਠੀ ਅੰਬਾਂ ਦੀ ਚਟਨੀ ਬਣ ਕੇ ਤਿਆਰ ਹੈ ਬਹੁਤ ਹੀ ਆਸਾਨ ਤਰੀਕੇ ਨਾਲ। ਇਸ ਨੂੰ ਇੱਕ ਹਫ਼ਤੇ ਤੱਕ ਵਰਤ ਸਕਦੇ ਹੋ।